ਅਸੀਂ ਇਸ ਪਾਵਨ ਸਥਾਨ ਤੋਂ 11 ਪਾਵਨ ਸਰੂਪ ਸਨ ਜਿਹੜੇ ਉਹ ਇੱਥੋਂ ਸੁਰੱਖਿਅਤ ਜਗ੍ਹਾ ਲੈ ਕੇ ਗਿਆ ਸੀ, ਜਦੋਂ ਜੰਗ ਦਾ ਮਾਹੌਲ ਸੀ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਫਿਰ ਅਸੀਂ ਉਸ ਸਮੇਂ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਜਿੰਨੇ ਵੀ ਪਿੰਡਾਂ ਦੇ ਗੁਰਦੁਆਰਾ ਸਾਹਿਬਾਂ ਨੇ, ਉੱਥੋਂ ਪਾਵਨ ਸਰੂਪ ਜਿਹੜੇ ਸੀ ਉਹ ਸੁਰੱਖਿਅਤ ਜਗ੍ਹਾ ਤਰਨਤਾਰਨ ਸ੍ਰੀ Darbar Sahib ਵਿਖੇ ਲੈ ਕੇ ਗਏ ਸੀ।
ਧੰਨ ਵਾਹਿਗੁਰੂ, ਵਾਹਿਗੁਰੂ।
ਹਾਂਜੀ, ਉਸੇ ਤਰ੍ਹਾਂ ਜਦੋਂ ਹੁਣ ਮਾਹੌਲ ਖੁਸ਼ਨੁਮਾ ਬਣ ਚੁੱਕਾ ਹੈ, ਮਾਹੌਲ ਜਿਹੜਾ ਉਹ ਸ਼ਾਂਤੀਪੂਰਵਕ ਹੈ, ਤੇ ਉਹ ਜਿਸ ਤਰ੍ਹਾਂ ਬਿਰਾਜਮਾਨ ਇੱਥੋਂ ਲੈ ਕੇ ਗਿਆ ਸੀ ਪਾਵਨ ਸਰੂਪ, ਉਸੇ ਤਰ੍ਹਾਂ ਹੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਪਾਵਨ ਸਰੂਪ ਫਿਰ ਬਿਰਾਜਮਾਨ ਕਰ ਰਹੇ ਹਾਂ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਮੌਜੂਦ ਹਾਂ ਬਿਲਕੁਲ ਜੋ ਭਾਰਤ ਦੀ ਸਰਹੱਦ ਦੇ ਵਿਖੇ ਜੋ ਨੇੜੇ ਮੌਜੂਦ ਹੈਗੇ ਆ। ਦੱਸ ਦਈਏ ਕਿ ਨੌਸ਼ਹਿਰਾ ਢਾਲਾ ਪਿੰਡ ਦੇ ਵਿੱਚ ਹੈਗੇ ਆ, ਤਾਂ ਗੁਰਦੁਆਰਾ ਭਗਤ ਚਰਨਦਾਸ ਜੀ ਦੇ ਗੁਰੂ ਘਰ ਵਿਖੇ ਮੌਜੂਦ ਹੈਗੇ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਮਹਾਰਾਜ ਜੀ ਦਾ ਸਰੂਪ ਗੁਰੂ ਘਰਾਂ ਦੇ ਵਿੱਚੋਂ ਲੈ ਕੇ ਜਾਏ ਗਏ ਸਨ, ਕਿਉਂਕਿ ਜਿਹੜੇ ਸਰਹੱਦ ਦੇ ਬਿਲਕੁਲ ਨਾਲ ਪਿੰਡ ਲੱਗਦੇ ਨੇ, ਕਿ ਜੇਕਰ ਮਾਹੌਲ ਖਰਾਬ ਹੁੰਦਾ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਨਾ ਹੋਵੇ। ਤਾਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਮਾਹੌਲ ਖਰਾਬ ਹੋਇਆ ਤਾਂ ਉਸ ਨੂੰ ਧਿਆਨ 'ਚ ਰੱਖਦੇ ਹੋਏ ਮਹਾਰਾਜ ਜੀ ਦਾ ਸਰੂਪ ਇੱਥੋਂ ਲੈ ਕੇ ਗਏ ਸਨ। ਤਾਂ ਹੁਣ ਸੰਗਤਾਂ ਵੀ ਸਾਡੇ ਨਾਲ ਇੱਥੇ ਮੌਜੂਦ ਹੈ ਤੇ ਵਾਪਿਸ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਰੂਪ ਨੇ ਮਹਾਰਾਜ ਜੀ ਦੇ, ਉਹ ਫਿਰ ਤੋਂ ਉਹਨਾਂ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਕੀਤੇ ਜਾਣੇ ਨੇ। ਤਾਂ ਸਭ ਤੋਂ ਪਹਿਲਾਂ ਜੀ, ਕਿੰਨੀ ਕੁ ਮਨ ਦੇ ਵਿੱਚ ਖੁਸ਼ੀ ਹੈ ਜੋ ਮਹਾਰਾਜ ਜੀ ਦਾ ਸਰੂਪ ਫਿਰ ਤੋਂ ਗੁਰੂ ਘਰਾਂ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਸੁਸ਼ੋਭਿਤ ਕੀਤੇ ਜਾਣਗੇ?
ਬਹੁਤ ਵਧੀਆ ਖੁਸ਼ੀ ਹੈ ਜੀ। ਹੁਣ ਸੰਗਤਾਂ ਨੇ ਅਖੰਡ ਪਾਠ ਸੁੱਖੇ ਸੀ, ਉਹਨਾਂ ਦੇ ਵੀ ਸੋ ਲੇਟ ਹੋ ਗਏ ਆ ਅਖੰਡ ਪਾਠ, ਇੱਕ ਇੱਕ ਮਹਾਰਾਜ ਦਾ ਸਰੂਪ ਰਹਿਣ ਦਿੱਤਾ ਗਿਆ। ਹੁਣ ਅੱਜ ਵੀ ਸਾਡੇ ਪਿੰਡ ਅਖੰਡ ਪਾਠ ਧਰਾਉਣਾ ਸੀ ਕਿਸੇ ਨੇ, ਤੇ ਉਹ ਦੂਜੇ ਪਿੰਡ ਤੋਂ ਲੈ ਕੇ ਆਉਣਾ ਸੀ, ਤੇ ਚਲੋ ਬਹੁਤ ਵਧੀਆ ਗੱਲ ਹੋ ਗਈ, ਮਹਾਰਾਜ ਦੇ ਸਰੂਪ ਆ ਗਏ। ਇਹ ਤਾਂ ਖੁਸ਼ੀ ਹੋਰ ਕੋਈ ਨਹੀਂ ਹੋ ਸਕਦੀ ਮਹਾਰਾਜ।
ਕਿੱਦਾਂ ਦੇ ਹਾਲਾਤ ਸੀਗੇ ਜਦੋਂ, ਕਿਉਂਕਿ ਸ਼ਹਿਰ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਹਰ ਕਿਸੇ ਦੇ ਮਨ ਦੇ ਵਿੱਚ ਸਹਿਮ ਸੀਗਾ ਕਿ ਕੋਈ ਘਟਨਾ ਹੋਵੇ, ਲੇਕਿਨ ਜੋ ਸਾਡੀ ਆਰਮੀ ਹੈ ਉਹਨਾਂ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣਾ ਰੋਲ ਅਦਾ ਕੀਤਾ ਗਿਆ। ਤਾਂ ਤੁਸੀਂ ਤਾਂ ਬਿਲਕੁਲ ਹੀ ਸਰਹੱਦ ਦੇ ਨਾਲ ਪਿੰਡ ਜੋ ਤੁਹਾਡਾ ਲੱਗਦਾ ਕੰਡਿਆਲੀ ਤਾਰ ਕਹਿ ਲਈਏ ਕਿ ਤੁਹਾਡੇ ਪਿੰਡ ਦੇ ਬਿਲਕੁਲ ਨੇੜੇ ਆ, ਤਾਂ ਕੀ ਮਾਹੌਲ ਸੀਗਾ?
ਮਾਹੌਲ ਤੇ ਵੇਖੋ ਵਾਹਿਗੁਰੂ ਜੀ ਇੱਥੇ ਬਿਲਕੁਲ ਠੀਕ ਠਾਕ ਹੈ, ਪਰ ਸ਼੍ਰੋਮਣੀ ਕਮੇਟੀ ਨੇ ਜੇ ਉਦਮ ਕੀਤਾ ਬਹੁਤ ਵਧੀਆ ਕੀਤਾ। ਮਤਲਬ ਸਮੇਂ ਨੂੰ ਮੁੱਖ ਰੱਖਦੇ ਆ ਆਪਣੇ Guru Granth Sahib ਆਪਾਂ ਜੇ ਸਰਕਾਰ ਵਾਲੀ ਜਗ੍ਹਾ ਤੇ ਲੈ ਗਏ ਆ, ਉਹ ਸ਼੍ਰੋਮਣੀ ਕਮੇਟੀ ਦਾ ਇੱਕ ਬਹੁਤ ਵਧੀਆ ਉਦਮ ਸੀ। ਬਾਕੀ ਸਾਨੂੰ ਇਸ ਟਾਈਮ ਬਹੁਤ ਹੁਣ ਮਨ ਵਿੱਚ ਖੁਸ਼ੀ ਹੈ ਵੀ Guru Granth Sahib ਦਾ ਸਰੂਪ ਸਾਡੇ ਦੁਬਾਰੇ ਘਰਾਂ ਪਿੰਡਾਂ ਵਿੱਚ ਆ ਰਹੇ ਨੇ ਤੇ ਸੰਗਤਾਂ ਨਤਮਸਤਕ ਹੋਣਗੀਆਂ। ਬਾਕੀ ਸਮੇਂ ਦੇ ਆਧਾਰ ਨਾਲ ਇਹ ਲਿਜਾਣਾ ਬਹੁਤ ਹੀ ਜ਼ਰੂਰੀ ਸੀ।
ਹਾਂ,
ਜੋ ਇਹ ਪਿੰਡ 'ਚ ਆਪਾਂ ਮੌਜੂਦ ਹੈਗੇ ਨੌਸ਼ਹਿਰਾ ਢਾਲਾ, ਜਿੱਥੋਂ ਕਿ ਆਪਾਂ ਕਹਿ ਸਕਦੇ ਮਹਿਜ 300 ਮੀਟਰ ਦੂਰੀ ਤੇ ਜੇ ਕੰਡਿਆਲੀ ਤਾਰ ਹੈ ਤੇ ਪਰਲੇ ਬੰਨੇ ਪਾਕਿਸਤਾਨ ਹੈ। ਤਾਂ ਜਦੋਂ ਹਾਲਾਤ ਖਰਾਬ ਸੀਗੇ ਤਾਂ ਇਸ ਪਿੰਡ ਦੇ ਵਿੱਚ, ਖਾਸ ਕਰਕੇ ਇਸ ਗੁਰੂ ਘਰ ਦੇ ਵਿੱਚ ਜਦੋਂ ਸਰੂਪ ਲੈ ਕੇ ਗਏ ਮਹਾਰਾਜ ਜੀ ਦੇ, ਤਾਂ ਕਿੰਨੇ ਕੁ ਜ਼ਰੂਰੀ ਸੀਗੇ, ਕਿਉਂਕਿ ਬਿਲਕੁਲ ਹੀ ਨੇੜਲੇ ਜੇ ਕਹਿ ਲਈਏ ਕਿ ਬਾਕੀ ਅਗਰ ਆਪਾਂ ਪਿੰਡਾਂ ਦੀ ਗੱਲ ਕਰੀਏ ਉਹਨਾਂ ਨਾਲੋਂ ਸਭ ਤੋਂ ਨੇੜੇ ਜੋ ਹੈ ਇਹ ਪਿੰਡ ਸੀਗਾ।
ਹਾਂਜੀ, ਜਿੰਨੇ ਵੀ ਇਹ ਪਿੰਡ ਡਿਫੈਂਸ ਤੋਂ ਅੱਗੇ ਆ ਨਾ, ਇਹ ਤਾਂ ਬਹੁਤ ਵਧੀਆ ਕੀਤਾ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੇ, ਕਿਉਂ ਇਸ ਟਾਈਮ ਤੇ ਕੋਈ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਸੀ ਨਾ, ਉਹ ਟਾਈਮ ਤੇ ਹਰ ਇੱਕ ਨੇ ਆਪੋ ਆਪਣਾ ਜਾਣਾ ਸੀ, ਪਿੱਛੇ ਸ਼ਿਫਟ ਹੋ ਜਾਣਾ, ਪਰ ਇਹ ਜਿਹੜੀ ਚੀਜ਼ ਸਾਂਝੀ ਹੁੰਦੀ ਹੈ ਨਾ, ਇੱਧਰ ਕੋਈ ਤਵੱਜੋ ਨਹੀਂ ਦਿੰਦਾ, ਤੇ ਇਹ ਤਾਂ ਬਹੁਤ ਵਧੀਆ ਗੱਲ ਹੋ ਗਈ ਮਾਨ ਲੈ ਕੇ ਸਰੂਪ।
ਤਾਂ ਅੱਜ ਕਿੰਨੀ ਕੁ ਮਨ 'ਚ ਖੁਸ਼ੀ ਹੈ?
ਬਹੁਤ ਖੁਸ਼ੀ, ਬਹੁਤ ਖੁਸ਼ੀ।
ਸਾਡਾ ਪਿੰਡ ਬਹੁਤ ਖੁਸ਼ ਹੈ, ਸਾਡਾ ਪਿੰਡ ਬਹੁਤ ਖੁਸ਼ੀ ਦੀ ਜ਼ਾਹਿਰ ਕਰ ਰਿਹਾ ਵੀ Guru Granth Sahib ਸਾਡੇ ਘਰ ਆਏ ਆ ਤੇ ਸ਼੍ਰੋਮਣੀ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਨੇ, ਜਿਨ੍ਹਾਂ ਸਮੇਂ ਨੂੰ ਮੁੱਖ ਰੱਖਦਿਆਂ ਇਹ ਮਹਿਸੂਸ ਕੀਤਾ ਵੀ ਇੱਥੋਂ ਲਿਜਾਣਾ, ਹੁਣ ਅੱਜ ਫਿਰ ਵਾਪਸ ਲੈ ਗਏ। ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਕਮੇਟੀ ਦਾ।
ਜੀ, ਤਾਂ ਦੱਸ ਦਈਏ ਕਿ ਜਿੱਥੇ ਕਿ ਪਿੰਡ ਵਾਲੇ ਜਿਹੜੇ ਖੁਸ਼ੀ ਮਨਾ ਰਹੇ ਨੇ ਤੇ ਇੱਕ ਤਰਫਾ ਮਹਾਰਾਜ ਜੀ ਦੇ ਸਰੂਪ ਜਿਹੜੇ ਸੁਸ਼ੋਭਿਤ ਕੀਤੇ ਜਾਣੇ ਨੇ ਤੇ ਦੂਜੇ ਤਰਫਾ ਜਿਹੜੀ ਫੈਂਸਿੰਗ ਦੀਆਂ ਤੇ ਤਸਵੀਰਾਂ ਜਿਹੜੀਆਂ ਉਹ ਵੀ ਸਾਂਝੀਆਂ ਕਰਦੇ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿੰਨੇ ਸਤਿਕਾਰ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਮਹਾਰਾਜ ਜੀ ਦੇ ਸਰੂਪ ਜਿਹੜੇ ਆ ਇਸ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਕੀਤੇ ਜਾਣੇ ਆ ਫਿਰ ਤੋਂ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੋ ਮਾਹੌਲ ਬਣ ਗਿਆ ਸੀਗਾ, ਜੋ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਜੋ ਮਹਾਰਾਜ ਜੀ ਦੇ ਸਰੂਪ ਲੈ ਕੇ ਜਾਣੇ ਪਏ, ਕਾਫੀ ਜ਼ਿਆਦਾ ਜੋ ਸੰਗਤਾਂ ਦੇ ਮਨਾਂ ਦੇ ਵਿੱਚ ਜੋ ਕਹਿ ਸਕਦੇ ਕਿ ਦੁੱਖ ਦਾ ਮਾਹੌਲ ਸੀਗਾ, ਮਨ ਭਰੇ ਸੀਗੇ ਸੰਗਤਾਂ ਦੇ। ਤਾਂ ਉਸ ਤੋਂ ਬਾਅਦ ਅੱਜ ਫਿਰ ਤੋਂ ਇੱਕ ਵਾਰ ਖੁਸ਼ੀ ਦੀ ਲਹਿਰ ਜੋ ਹਰ ਕਿਸੇ ਦੇ ਚਿਹਰੇ ਤੇ ਦੇਖੀ ਜਾ ਰਹੀ ਆ, ਮਨਾਂ 'ਚ ਜੋ ਖੁਸ਼ੀ ਦੀ ਲਹਿਰ ਹੈਗੀ ਆ, ਤਾਂ ਮਹਾਰਾਜ ਜੀ ਦਾ ਸਰੂਪ ਹੁਣ ਫਿਰ ਤੋਂ ਇਹਨਾਂ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਕੀਤੇ ਜਾਣੇ ਨੇ। ਤੇ ਉੱਥੋਂ ਹੀ ਇੱਕ ਤਰਫਾ ਜੋ ਗੁਰੂ ਘਰ ਆ, ਦੂਜੇ ਤਰਫਾ ਤੁਹਾਨੂੰ ਕੰਡਿਆਲੀ ਤਾਰ ਵੀ, ਉਹ ਵੀ ਤਸਵੀਰ ਸਾਂਝੀ ਕਰਦੇ ਆ ਕਿ ਕਿੰਨੀ ਨੇੜੇ ਜੋ ਆ ਕੰਡਿਆਲੀ ਤਾਰ ਇਸ ਗੁਰੂ ਘਰ ਦੇ ਵਿੱਚੋਂ, ਕਿਉਂਕਿ ਖੜੇ ਆਪਾਂ ਗੁਰੂ ਘਰ ਦੇ ਵਿੱਚ ਆ ਮੌਜੂਦ, ਤਾਂ ਇੱਥੋਂ ਦੀ ਵੀ ਬਿਲਕੁਲ ਜੇਕਰ ਅਸੀਂ ਸਾਹਮਣੇ ਦੂਸਰੇ ਤਰਫਾ ਵੇਖੀਏ ਤਾਂ ਉਹ ਬਿਲਕੁਲ ਸਾਹਮਣੇ ਜਿਹੜੀ ਆ ਕੰਡਿਆਲੀ ਤਾਰ ਆ। ਤੇ ਨੇੜੇ ਜਾ ਕੇ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਇੱਥੋਂ ਪਾਕਿਸਤਾਨ ਦੀ ਹੱਦ ਕਿੰਨੀ ਕੁ ਨੇੜੇ ਹੈਗੀ ਆ। ਤਾਂ ਜਿੱਥੇ ਤੁਹਾਡੇ ਨਾਲ ਗੁਰੂ ਘਰ ਦੀ ਤਸਵੀਰ ਸਾਂਝੀ ਕੀਤੀ ਆ, ਬਿਲਕੁਲ ਗੁਰੂ ਘਰ ਦੇ ਨਾਲ ਜੋ ਇਹ ਤੁਸੀਂ ਵੇਖ ਸਕਦੇ ਹੋ ਕੰਡਿਆਲੀ ਤਾਰ, ਬਿਲਕੁਲ ਮਹਿਜ 300 ਮੀਟਰ ਦੀ ਦੂਰੀ ਵੀ ਨਹੀਂ ਹੋਊਗੀ, ਕਿਉਂਕਿ ਇਹ ਤੁਸੀਂ ਵੇਖ ਸਕਦੇ ਹੋ ਪਰਲੇ ਬੰਨੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀ ਪਰਲੇ ਬੰਨੇ ਦੀ ਜੋ ਸਰਹੱਦ ਤਾਰਾਂ, ਕੰਡਿਆਲੀ ਤਾਰ ਹੈ, ਇੱਕ ਵਾਰੀ ਉਹ ਵੀ ਦਿਖਾਈ ਜਾਵੇ ਜਿਹੜੀਆਂ ਸੰਗਤਾਂ ਦੇਖ ਰਹੀਆਂ ਨੇ ਵੀਡੀਓ। ਤਾਂ ਦੱਸ ਦਈਏ ਕਿ ਇਹਨਾਂ ਗੁਰੂ ਘਰਾਂ ਦੇ ਵਿੱਚੋਂ ਜਿਹੜੇ ਇਸ ਸਰਹੱਦ ਦੇ ਨਾਲ ਲੱਗਦੇ ਗੁਰੂ ਘਰ ਹੈਗੇ ਨੇ, ਇਹ ਜੋ ਨਾਲਲੇ ਪਿੰਡ ਹੈਗੇ ਨੇ, ਤਾਂ ਇਹਨਾਂ ਗੁਰੂ ਘਰਾਂ ਦੇ ਵਿੱਚੋਂ ਕਰੀਬ 105 ਸਰੂਪ ਜਿਹੜੇ ਮਹਾਰਾਜ ਜੀ ਦੇ ਬੜੇ ਹੀ ਸਤਿਕਾਰ ਦੇ ਨਾਲ ਜੋ ਇਹਨਾਂ ਗੁਰੂ ਘਰਾਂ ਚੋਂ ਲੈ ਕੇ ਗਏ ਸਨ, ਤਾਂ ਗੁਰਦੁਆਰਾ Darbar Sahib ਸ਼੍ਰੀ ਤਰਨਤਾਰਨ ਸਾਹਿਬ ਵਿਖੇ ਜੋ ਸੁਸ਼ੋਭਿਤ ਕੀਤੇ ਗਏ ਸਨ। ਤਾਂ ਹੁਣ ਤੋਂ ਫਿਰ ਤੋਂ ਵਾਪਿਸ ਮਹਾਰਾਜ ਜੀ ਦੇ ਸਰੂਪ ਲੈ ਕੇ ਜੋ ਆਏ ਨੇ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ, ਤਾਂ ਉਹਨਾਂ ਵੱਲੋਂ ਹੁਣ ਇਹਨਾਂ ਗੁਰੂ ਘਰਾਂ ਦੇ ਵਿੱਚ ਫਿਰ ਤੋਂ ਜਿਹੜੇ ਮਹਾਰਾਜ ਦੇ ਸਰੂਪ ਜਿਹੜੇ ਸੁਸ਼ੋਭਿਤ ਕੀਤੇ ਜਾਣੇ ਨੇ। ਤਾਂ ਇੱਕ ਵਾਰ ਜ਼ਰੂਰ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਬਿਲਕੁਲ ਜ਼ੂਮ ਕਰਕੇ ਜੋ ਕੰਡਿਆਲੀ ਤਾਰ ਜਿਹੜੀ ਹੈ ਦਿਖਾਈ ਜਾਵੇ ਤਾਂ ਪਰਲੇ ਬੰਨੇ ਤੁਸੀਂ ਵੇਖ ਸਕਦੇ ਹੋ ਉਹ ਪਾਕਿਸਤਾਨ ਹੈ। ਇਹ ਸਰਹੱਦ ਤੇ ਆਪਾਂ ਮੌਜੂਦ ਹਾਂ। ਹਾਲਾਂਕਿ ਜ਼ਰੂਰ ਤਣਾਅ ਜਿਹੜਾ ਦੋਨਾਂ ਮੁਲਕਾਂ ਦੇ ਵਿੱਚ ਵਧਿਆ ਸੀਗਾ, ਬਣਿਆ ਸੀਗਾ, ਲੇਕਿਨ ਹੁਣ ਤੋਂ ਫਿਰ ਹਾਲਾਤ ਸ਼ਾਂਤ ਹੋਣ ਤੋਂ ਬਾਅਦ, ਸੀਜ਼ਫਾਇਰ ਹੋਣ ਤੋਂ ਬਾਅਦ ਹੁਣ ਮਹਾਰਾਜ ਜੀ ਦੇ ਜੋ ਸਰੂਪ ਨੇ ਇਹਨਾਂ ਗੁਰੂ ਘਰਾਂ ਦੇ ਵਿੱਚ ਫਿਰ ਸੁਸ਼ੋਭਿਤ ਕੀਤੇ ਗਏ ਨੇ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਗੁਰੂ ਘਰ ਦੀ ਵੀ ਤਸਵੀਰ ਜਿਹੜੀ ਨਾਲ ਦੀ ਨਾਲ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਖੁਸ਼ੀ ਦੀ ਲਹਿਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਸੰਗਤਾਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਖੁਸ਼ੀ ਦੇਖਣ ਨੂੰ ਮਿਲ ਰਹੀ ਆ। ਤਾਂ ਇਹ ਗੁਰੂ ਘਰ ਜੋ ਬਿਲਕੁਲ ਹੀ ਸਰਹੱਦ ਦੇ ਨਾਲ, ਜੋ ਇਹ ਕਹਿ ਸਕਦੇ ਕਿ ਪਾਕਿਸਤਾਨ ਤੋਂ ਨੌਸ਼ਹਿਰਾ ਢਾਲੇ ਦੇ ਵਿੱਚ ਸਭ ਤੋਂ ਪਹਿਲਾ ਗੁਰੂ ਘਰ ਹੋਏਗਾ ਭਾਰਤ ਵਾਲੀ ਸਾਈਡ ਵਾਲੇ ਬੰਨੇ। ਤਾਂ ਇਹ ਤੁਸੀਂ ਗੁਰੂ ਘਰ ਦੀ ਜਿਹੜੀ ਤਸਵੀਰ ਹੈ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ। ਮਹਾਰਾਜ ਜੀ ਦੇ ਸਰੂਪ ਜਿਹੜੇ ਨੇ 105 ਦੇ ਕਰੀਬ ਜਿਹੜੇ ਸਰੂਪ ਨੇ ਉਹ ਹੁਣ ਸੁਸ਼ੋਭਿਤ ਕੀਤੇ ਜਾਣੇ ਨੇ। ਤਾਂ ਪਿੰਡ ਵਾਲਿਆਂ ਦੇ ਨਾਲ ਵੀ ਜਿਹੜੀ ਗੱਲ ਕੀਤੀ ਹੈ, ਉਹਨਾਂ ਦਾ ਵੀ ਕਹਿਣਾ ਖੁਸ਼ੀ ਦੀ ਲਹਿਰ ਇਸ ਵਕਤ ਪੂਰੇ ਪਿੰਡ ਦੇ ਵਿੱਚ ਹੈਗੀ ਆ ਕਿ ਮਹਾਰਾਜ ਜੀ ਜੋ ਮਹਾਰਾਜ ਜੀ ਦੇ ਸਰੂਪ ਸੀਗੇ ਪਹਿਲਾਂ ਜਦੋਂ ਲੈ ਕੇ ਗਏ ਸਨ ਤਾਂ ਉਦੋਂ ਕਾਫੀ ਜ਼ਿਆਦਾ ਮਨ ਭਾਵਕ ਸੀਗੇ, ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ ਨੌਸ਼ਹਿਰਾ ਢਾਲਾਂ ਦੇ ਵਿੱਚ ਮਹਾਰਾਜ ਜੀ ਦਾ ਸਰੂਪ ਕਿਸ ਤਰ੍ਹਾਂ ਦੇ ਨਾਲ ਜੋ Sri Guru Granth Sahib Ji ਦੇ ਪਾਵਨ ਸਰੂਪ ਜਿਹੜੇ ਹੁਣ ਉਹਨਾਂ ਨੂੰ ਫੇਰ ਤੋਂ ਬੜੇ ਹੀ ਮਾਨ ਸਤਿਕਾਰ ਦੇ ਨਾਲ ਸੁਸ਼ੋਭਿਤ ਕੀਤਾ ਜਾਣਾ ਹੈ। ਤਾਂ ਉਹਨਾਂ ਪਾਵਨ ਸਰੂਪਾਂ ਦੀ ਤਸਵੀਰ ਜਿਹੜੀ ਤੁਸੀਂ ਵੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਸਰਹੱਦ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਿਸ ਤਰ੍ਹਾਂ ਦੇ ਨਾਲ ਮਹਾਰਾਜ ਜੀ ਦੇ ਸਰੂਪ ਹੁਣ ਸੁਸ਼ੋਭਿਤ ਕੀਤੇ ਜਾਣਗੇ, ਤਾਂ ਮਹਾਰਾਜ ਜੀ ਦੇ ਸਰੂਪ ਨੂੰ ਬੜੇ ਹੀ ਸਤਿਕਾਰ ਦੇ ਨਾਲ ਹੁਣ ਗੁਰੂ ਘਰਾਂ 'ਚ ਸੁਸ਼ੋਭਿਤ ਕੀਤਾ ਜਾਣਾ। ਦੱਸ ਦਈਏ ਕਿ ਇਹ ਸਰੂਪਾਂ ਨੂੰ ਤਾਂ ਲੈ ਕੇ ਗਏ ਸੀਗੇ, ਮਹਾਰਾਜ ਜੀ ਨੂੰ ਤਾਂ ਲੈ ਕੇ ਗਏ ਸੀਗੇ ਕਿ ਜੇਕਰ ਕੋਈ ਹਾਦਸਾ ਹੁੰਦਾ ਹੈ, ਕੋਈ ਅਟੈਕ ਹੁੰਦਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਬੇਅਦਬੀ ਨਾ ਹੋਵੇ, ਤਾਂ ਉਸ ਨੂੰ ਧਿਆਨ 'ਚ ਰੱਖਦੇ ਹੋਏ ਹੁਣ ਮਹਾਰਾਜ ਜੀ ਦਾ ਸਰੂਪ ਇੱਥੋਂ ਲੈ ਕੇ ਗਏ ਸਨ। ਤਾਂ ਹੁਣ ਫੇਰ ਤੋਂ ਜਿਹੜੇ ਹੁਣ ਮਹਾਰਾਜ ਜੀ ਦਾ ਸਰੂਪ ਫੇਰ ਤੋਂ ਸੁਸ਼ੋਭਿਤ ਕੀਤੇ ਜਾਣੇ ਨੇ, ਤਾਂ ਉਹਨਾਂ ਦੀ ਤਸਵੀਰ ਜਿਹੜੀ ਹੈ ਸਾਂਝੀ ਕਰ ਰਹੇ ਹਾਂ। ਤਾਂ ਇਹ ਤੁਸੀਂ ਵੇਖ ਸਕਦੇ ਹੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸਤਨਾਮ ਵਾਹਿਗੁਰੂ ਜੀ ਦਾ ਜੋ ਜਾਪ ਕਰਕੇ ਮਹਾਰਾਜ ਜੀ ਦੇ ਸਰੂਪ ਜਿਹੜੇ ਨੇ ਗੁਰੂ ਘਰ ਦੇ ਬਿਲਕੁਲ ਅੰਦਰ ਜੋ ਸੁਸ਼ੋਭਿਤ ਕੀਤੇ ਜਾਣੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਨੇ Jagbani TV ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਸਰੂਪ ਜਿੱਥੇ ਕਿ ਹੁਣ ਗੁਰੂ ਘਰ ਦੇ ਅੰਦਰ ਸੁਸ਼ੋਭਿਤ ਕੀਤੇ ਜਾਣੇ ਨੇ, ਤਾਂ ਪੂਰੀ ਮਰਿਆਦਾ ਅਨੁਸਾਰ ਇਹ ਜੋ ਸਰੂਪ ਨੇ ਉਹਨਾਂ ਨੂੰ ਹੁਣ ਸਰਹੱਦ ਦੇ ਨਾਲ ਲੱਗਦੇ ਪਿੰਡ ਨੇ ਜੋ ਗੁਰਦੁਆਰਾ ਭਗਤ ਜਲਨ ਦਾਸ ਜੀ ਦੇ ਗੁਰੂ ਘਰ ਵਿਖੇ ਜੋ ਹੁਣ ਸੁਸ਼ੋਭਿਤ ਕੀਤਾ ਜਾਣਾ ਹੈ। ਤਾਂ ਸਤਨਾਮ ਵਾਹਿਗੁਰੂ ਜੀ ਦਾ ਜਾਪ ਲਗਾਤਾਰ ਕੀਤਾ ਜਾ ਰਿਹਾ। ਤਾਂ ਗੁਰਦੁਆਰਾ ਸਾਹਿਬ ਨੌਸ਼ਹਿਰਾ ਢਾਲਾ ਵਿਖੇ ਸਰਹੱਦੀ ਪਿੰਡ ਦੇ ਵਿੱਚ ਮਹਾਰਾਜ ਜੀ ਦਾ ਸਰੂਪ ਫਿਰ ਤੋਂ ਜੋ ਹੁਣ ਬੜੇ ਹੀ ਸਤਿਕਾਰ ਦੇ ਨਾਲ ਸੁਸ਼ੋਭਿਤ ਕੀਤੇ ਜਾਣਗੇ। ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਗੁਰੂ ਘਰ ਦੇ ਨਾਲ ਕੰਡਿਆਲੀ ਤਾਰ ਹੈ, ਤਾਂ ਇਸ ਗੁਰੂ ਘਰ ਦੇ ਵਿੱਚ ਹੁਣ ਕਿੰਨੇ ਹੀ ਸਤਿਕਾਰ ਦੇ ਨਾਲ ਜੋ ਮਹਾਰਾਜ ਜੀ ਦੇ ਸਰੂਪ ਨੇ ਹੁਣ ਪੂਰੇ ਹੀ ਮਰਿਆਦਾ ਅਨੁਸਾਰ ਜਿਹੜੇ ਸੁਸ਼ੋਭਿਤ ਕੀਤੇ ਜਾਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਤੇ ਸਾਡੇ ਨਾਲ ਜ਼ਰੂਰ ਸ਼੍ਰੋਮਣੀ ਕਮੇਟੀ ਦੇ ਜੋ ਪ੍ਰਚਾਰਕ ਸਾਹਿਬਾਨ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਹ ਬਿਲਕੁਲ ਸਰਹੱਦ ਦੇ ਨਾਲ ਜੋ ਕਹਿ ਸਕਦੇ ਹਾਂ ਪਿੰਡ ਨੌਸ਼ਹਿਰਾ ਢਾਲਾ ਹੈ, ਜਿੱਥੇ ਕਿ ਗੁਰੂ ਘਰ ਦੇ ਵਿੱਚ ਮਹਾਰਾਜ ਜੀ ਦੇ ਸਰੂਪ ਫਿਰ ਤੋਂ ਸੁਸ਼ੋਭਿਤ ਕੀਤੇ ਗਏ ਨੇ। ਕਿੰਨੇ ਸਰੂਪ ਜਿਹੜੇ ਮਹਾਰਾਜ ਜੀ ਦੇ ਇੱਥੋਂ ਲੈ ਕੇ ਗਏ ਸਨ?
ਅਸੀਂ ਇਸ ਪਾਵਨ ਸਥਾਨ ਤੋਂ 11 ਪਾਵਨ ਸਰੂਪ ਸਨ ਜਿਹੜੇ ਉਹ ਇੱਥੋਂ ਸੁਰੱਖਿਅਤ ਜਗ੍ਹਾ ਲੈ ਕੇ ਗਿਆ ਸੀ। ਜਦੋਂ ਜੰਗ ਦਾ ਮਾਹੌਲ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਨੂੰ ਹੁਕਮ ਜਾਰੀ ਕੀਤੇ ਕਿ ਸਭ ਤੋਂ ਪਹਿਲਾਂ Sri Guru Granth Sahib Ji ਦੇ ਪਾਵਨ ਸਰੂਪਾਂ ਨੂੰ ਸਰਹੱਦੀ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਸੁਰੱਖਿਅਤ ਜਗ੍ਹਾ ਜਿਹੜਾ ਉਹ ਉੱਥੇ ਸੁਰੱਖਿਅਤ ਜਗ੍ਹਾ ਲੈ ਕੇ ਜਾਇਆ ਜਾਵੇ। ਫਿਰ ਅਸੀਂ ਉਸ ਸਮੇਂ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਜਿੰਨੇ ਵੀ ਪਿੰਡਾਂ ਦੇ ਗੁਰਦੁਆਰਾ ਸਾਹਿਬਾਂ ਨੇ ਉੱਥੋਂ ਪਾਵਨ ਸਰੂਪ ਜਿਹੜੇ ਸੀ ਉਹ ਸੁਰੱਖਿਅਤ ਜਗ੍ਹਾ ਤਰਨਤਾਰਨ ਸ੍ਰੀ Darbar Sahib ਵਿਖੇ ਲੈ ਕੇ ਗਏ ਸੀ।
ਤਾਂ ਹੁਣ ਉਸੇ ਤਰ੍ਹਾਂ ਦੇ ਨਾਲ ਫਿਰ ਤੋਂ ਜਿਹੜਾ ਸਤਿਕਾਰ ਦੇ ਨਾਲ ਮਹਾਰਾਜ ਦਾ ਸਰੂਪ ਜਿਹੜੇ ਸੁਸ਼ੋਭਿਤ ਕਰ ਦਿੱਤੇ ਗਏ।
ਹਾਂਜੀ, ਉਸੇ ਤਰ੍ਹਾਂ ਜਦੋਂ ਹੁਣ ਮਾਹੌਲ ਖੁਸ਼ਨੁਮਾ ਬਣ ਚੁੱਕਾ ਹੈ, ਮਾਹੌਲ ਜਿਹੜਾ ਉਹ ਸ਼ਾਂਤੀਪੂਰਵਕ ਹੈ ਤੇ ਸੰਗਤਾਂ ਦੇ ਵਿੱਚ ਪਹਿਲਾਂ ਵੈਰਾਗ ਸੀ ਤੇ ਅੱਖਾਂ 'ਚੋਂ ਹੰਝੂ ਵੀ ਸਨ, ਤੇ ਹੁਣ ਉਸੇ ਤਰ੍ਹਾਂ ਹੀ ਜਿਹੜਾ ਸੰਗਤਾਂ ਦੇ ਵਿੱਚ ਉਤਸ਼ਾਹ ਵੀ ਠਾਠਾ ਮਾਰ ਰਿਹਾ, ਖੁਸ਼ੀ ਦੀ ਲਹਿਰ ਹੈ। ਤੇ ਇਸੇ ਕਰਕੇ ਅਸੀਂ ਉਹ ਜਿਸ ਤਰ੍ਹਾਂ ਬਿਰਾਜਮਾਨ ਇੱਥੋਂ ਲੈ ਕੇ ਗਿਆ ਸੀ ਪਾਵਨ ਸਰੂਪ, ਉਸੇ ਤਰ੍ਹਾਂ ਹੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਪਾਵਨ ਸਰੂਪ ਫੇਰ ਬਿਰਾਜਮਾਨ ਕਰ ਰਹੇ ਹਾਂ।
ਤਾਂ ਇਹ ਤਸਵੀਰਾਂ ਲਗਾਤਾਰ ਗੁਰੂ ਘਰ ਦੀਆਂ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਮਹਾਰਾਜ ਜੀ ਦੇ ਪਾਵਨ ਸਰੂਪ ਜਦੋਂ ਮਾਹੌਲ ਜੋ ਤਣਾਅਪੂਰਕ ਮਾਹੌਲ ਬਣਦਾ ਤਾਂ ਉਸ ਦਰਮਿਆਨ ਮਹਾਰਾਜ ਜੀ ਦਾ ਸਰੂਪ ਇੱਥੋਂ ਲੈ ਕੇ ਜਾਏ ਜਾਂਦੇ ਨੇ। ਲੇਕਿਨ ਹੁਣ ਤੋਂ ਜਦੋਂ ਫਿਰ ਮਾਹੌਲ ਸ਼ਾਂਤ ਹੁੰਦਾ ਦੋਨਾਂ ਮੁਲਕਾਂ ਦੇ ਵਿੱਚ, ਤਾਂ ਹੁਣ ਫਿਰ ਤੋਂ ਮਹਾਰਾਜ ਜੀ ਦੇ ਸਰੂਪ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਜੋ ਕਰ ਦਿੱਤੇ ਗਏ ਨੇ। ਤਾਂ ਪੂਰੇ ਪਿੰਡ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ। ਹਾਲਾਂਕਿ ਜਦੋਂ ਮਹਾਰਾਜ ਜੀ ਦੇ ਸਰੂਪ ਲੈ ਕੇ ਗਏ ਸਨ ਤਾਂ ਉਦੋਂ ਜ਼ਰੂਰ ਹਰ ਕਿਸੇ ਦੇ ਮਨ ਜੋ ਕਾਫੀ ਜੋ ਦੁਖੀ ਹੋਇਆ ਸੀਗਾ, ਹੰਝੂ ਤੱਕ ਆ ਗਏ ਸੀਗੇ ਜਿਹੜੀਆਂ ਸੰਗਤਾਂ ਸੀਗੀਆਂ। ਤਾਂ ਹੁਣ ਖੁਸ਼ੀ ਦਾ ਮਾਹੌਲ ਪੂਰੇ ਪਿੰਡ ਦੇ ਵਿੱਚ ਹੈਗਾ। ਤਾਂ ਤੁਹਾਡੇ ਨਾਲ ਸਰਹੱਦੀ ਪਿੰਡਾਂ ਦੀ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਮਾਹੌਲ ਠੀਕ ਹੋਣ ਤੋਂ ਬਾਅਦ ਮਹਾਰਾਜ ਦੇ ਸਰੂਪ ਇੱਕ ਵਾਰ ਫੇਰ ਤੋਂ ਜਿਹੜੇ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸਿੰਘ, Jagbani TV, ਅਟਾਰੀ।